ਜਿਵੇਂ ਕਿ ਤੁਸੀਂ ਥੰਬਨੇਲ ਵਿੱਚ ਦੇਖਿਆ, ਅੱਜ ਅਸੀਂ ਗੱਲ ਕਰਾਂਗੇ ਬਾਬਾ ਸ਼ੇਖ ਫਰੀਦ ਜੀ SHAKARGANJ, ਉਹਨਾਂ ਦੀਆਂ 24 ਸਿੱਖਿਆਵਾਂ ਦੀ। ਇਹਨਾਂ 24 ਵਿੱਚੋਂ ਜੇਕਰ ਕੋਈ 5 ਵੀ ਆਪਣੀ ਜ਼ਿੰਦਗੀ ਵਿੱਚ ਮੰਨ ਕੇ ਅਮਲ ਕਰ ਲਵੇ ਤਾਂ ਉਹ ਸਕੂਨ ਅਤੇ ਸੁੱਖ ਦੀ ਜ਼ਿੰਦਗੀ ਜੀ ਸਕਦਾ। ਸੋ ਹੁਣ ਬਿਨਾਂ ਟਾਈਮ ਵੇਸਟ ਕੀਤੇ ਚੱਲਦੇ ਹਾਂ ਪਹਿਲੀ ਸਿੱਖਿਆ ਵੱਲ। Baba Farid Ji ਆਖਦੇ ਨੇ, ਦੁਨੀਆ ਵਿੱਚ ਆਸਾਨ ਜ਼ਿੰਦਗੀ ਗੁਜ਼ਾਰਨ ਦੀ ਖਾਹਿਸ਼ ਕਮਜ਼ੋਰੀ ਦੀ ਨਿਸ਼ਾਨੀ ਹੈ। ਨੰਬਰ 2, ਜੋ ਲੋਕ ਵਿਖਾਵਾ ਕਰਦੇ ਨੇ, ਜਿਹੋ ਜਿਹਾ ਮਨੁੱਖ ਹੋਵੇ ਉਹ ਹੀ ਲੋਕਾਂ ਨੂੰ ਵਿਖਾਵੇ, ਵਰਨਾ ਅਸਲੀਅਤ ਤਾਂ ਖੁਦ ਬ ਖੁਦ ਬਾਹਰ ਆ ਹੀ ਜਾਂਦੀ ਹੈ। ਨੰਬਰ 3, ਜੋ ਕਿ ਬਹੁਤ ਇੰਪੋਰਟੈਂਟ ਹੈ, ਕਦੇ ਵੀ ਆਪਣੇ ਜੀਵਨ ਦੀ ਗਰਮਾਈ ਤੇ ਇੱਕ ਕੰਮ ਕਰਨ ਦੀ ਤੀਬਰਤਾ ਲੋਕਾਂ ਦੀਆਂ ਠੰਡੀਆਂ ਗੱਲਾਂ ਸੁਣ ਕੇ ਨਾ ਛੱਡੋ, ਨਹੀਂ ਬਾਅਦ ਵਿੱਚ ਬਹੁਤ ਪਛਤਾਉਣਾ ਪਵੇਗਾ। ਮਤਲਬ ਕਿ ਤੁਹਾਡਾ ਉਹ ਮਨਪਸੰਦ ਕੰਮ ਜਿਸ ਵਿੱਚ ਤੁਸੀਂ ਆਪਣੀ ਪੂਰੀ ਐਨਰਜੀ ਲਾ ਸਕਦੇ ਹੋ, ਉਸ ਨੂੰ ਲੋਕਾਂ ਦੀਆਂ ਠੰਡੀਆਂ ਗੱਲਾਂ ਸੁਣ ਕੇ ਕਦੇ ਨਾ ਛੱਡੋ। ਨੰਬਰ 4, ਜੋ ਤੁਹਾਡੇ ਤੋਂ ਡਰਦਾ ਉਸ ਤੋਂ ਹਮੇਸ਼ਾ ਫਿਕਰਮੰਦ ਤੇ ਖਤਰਾ ਮਹਿਸੂਸ ਕਰੋ, ਕਿਉਂਕਿ ਖਤਰਾ ਉੱਥੋਂ ਹੀ ਹੈ। ਨੰਬਰ 5, ਅਮੀਰਾਂ ਧਨਵਾਨਾਂ ਕੋਲ ਬੈਠ ਕੇ ਧਰਮ ਨਾ ਭੁੱਲੋ। ਨੰਬਰ 6, ਬੇਵਕੂਫ ਨੂੰ ਜਿਉਂਦਿਆਂ ਨਾ ਸਮਝੋ। ਨੰਬਰ 7, ਉਹ ਚੀਜ਼ ਕਦੇ ਨਾ ਵੇਚੋ ਜੋ ਖਰੀਦੀ ਨਹੀਂ ਜਾ ਸਕਦੀ। ਇਹ ਸਵਾਲ ਤੁਹਾਡੇ ਲਈ ਵੀ ਹੈ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰੋ। ਨੰਬਰ 8, ਸਿਰਫ ਆਪਣੇ ਸ਼ਿੰਗਾਰ ਤੇ ਹੀ ਆਪਣਾ ਜੀਵਨ ਬਰਬਾਦ ਨਾ ਕਰੋ। ਨੰਬਰ 9, ਝੂਠ ਨੂੰ ਸੱਚਾਈ ਬਣਾ ਕੇ ਕਦੇ ਨਾ ਦਰਸਾਓ, ਵਰਨਾ ਕਈ ਪੀੜ੍ਹੀਆਂ ਤੱਕ ਅੰਜਾਮ ਭੁਗਤਣਾ ਪਵੇਗਾ। ਨੰਬਰ 10, ਜਲੀਲ ਹੋ ਕੇ ਵੀ ਜੇ ਕੋਈ ਹੁਨਰ ਸਿੱਖਿਆ ਜਾ ਸਕਦਾ ਤਾਂ ਸਿੱਖ ਲਵੋ। ਨੰਬਰ 11, ਵੱਡੇ ਜਾਂ ਛੋਟੇ ਗੁਨਾਹ ਕਰਕੇ ਕਦੇ ਵੀ ਫਖਰ ਨਾ ਕਰੋ। ਨੰਬਰ 12, ਅਸਲ ਵਿੱਚ ਨਾਦਾਨ ਪਰ ਬਾਹਰੋਂ ਆਪਣੇ ਆਪ ਨੂੰ ਅਕਲਮੰਦ ਜ਼ਾਹਰ ਕਰਨ ਵਾਲਿਆਂ ਨੂੰ ਮਿਲਣ ਤੋਂ ਵੀ ਪਰਹੇਜ਼ ਕਰੋ। ਨੰਬਰ 13, ਆਪਣੇ ਬਾਤਨ ਨੂੰ ਜ਼ਾਹਰ ਨਾਲੋਂ ਚੰਗਾ ਬਣਾ ਕੇ ਰੱਖੋ। ਨੰਬਰ 14, ਉਹ ਬੁਰਾ ਆਦਮੀ ਜਿਸ ਦੀ ਬੁਰਿਆਈ ਦੀ ਤੁਹਾਡਾ ਦਿਲ ਗਵਾਹੀ ਦਿੰਦਾ ਹੈ, ਉਸ ਦੀ ਸੋਹਬਤ ਕਰਨੀ, ਉਸ ਨੂੰ ਚੰਗਾ ਆਖਣਾ ਛੱਡ ਦੇਵੋ। ਨੰਬਰ 15, ਜੋ ਮਨੁੱਖ ਮਾਮੂਲੀ ਚਿੜੀਆਂ ਨੂੰ ਦਾਣਾ ਪਾ ਕੇ ਜਾਲ ਵਿੱਚ ਫਸਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ, ਉਹ ਕਿਸੇ ਨਾ ਕਿਸੇ ਦਿਨ ਸੰਸਾਰ ਦੇ ਵਡਮੁੱਲੇ ਪੰਛੀ, ਜਿਸ ਨੂੰ ਹਉਮੈ ਆਖਦੇ ਹਾਂ, ਫਸਾਉਣ ਵਿੱਚ ਕਾਮਯਾਬ ਹੋ ਜਾਂਦਾ। ਨੰਬਰ 16, ਆਪਣੇ ਦੁਸ਼ਮਣ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਰੱਖੋ। ਨੰਬਰ 17, ਕਿਸੇ ਦਾ ਵੀ ਦਿਲ ਨਾ ਦੁਖਾਓ ਅਤੇ ਮਿੱਠ ਬੋਲੜੇ ਬਣੋ। ਨੰਬਰ 18, ਕਿਸੇ ਦੀ ਚੁਗਲੀ ਨਾ ਕਰੋ ਤੇ ਐਬ ਨਾ ਕੱਢੋ। ਨੰਬਰ 19, ਹਰ ਸ਼ਖਸ ਦੀ ਰੋਟੀ ਨਾ ਖਾਓ, ਹਰ ਸ਼ਖਸ ਨੂੰ ਆਪਣੀ ਰੋਟੀ ਖਵਾਓ। ਨੰਬਰ 20, ਮਿਜਾਜ ਵਿੱਚ ਨਰਮੀ ਪੈਦਾ ਕਰੋ। ਨੰਬਰ 21, ਜਿਸ ਤੋਂ ਕਰਜ਼ ਲਓ ਉਹ ਜਲਦ ਹੀ ਵਾਪਸ ਕਰ ਦਿਓ। ਨੰਬਰ 22, ਪਰਦੇਸੀਆਂ ਦੀ ਖਿਦਮਤ ਕਰਨ ਤੋਂ ਕਦੇ ਵੀ ਦਿਲ ਨਾ ਚੁਰਾਓ। ਨੰਬਰ 23, ਹੱਕ ਹਲਾਲ ਦੀ ਕਮਾਈ ਦੀ ਸੁੱਕੀ ਰੋਟੀ ਦੂਜਿਆਂ ਦੀ ਚੋਪੜੀ ਤੋਂ ਲੱਖ ਦਰਜੇ ਚੰਗੀ ਹੈ। ਤੇ ਅਖੀਰ ਨੰਬਰ 24, ਹੰਕਾਰ ਦਾ ਕਿਣਕਾ ਮਾਤਰ ਵਾਸਾ ਵੀ ਆਪਣੇ ਮਨ ਅਤੇ ਤਨ ਵਿੱਚ ਨਾ ਆਉਣ ਦੇਵੋ। ਸੋ ਇਹ ਸਨ Baba Farid Ji ਦੇ ਸਿਧਾਂਤ ਅਤੇ ਸਿੱਖਿਆਵਾਂ, ਜਿਨ੍ਹਾਂ ਵਿੱਚੋਂ ਅਸੀਂ ਜੇਕਰ 5-4 ਵੀ ਆਪਣੀ ਜ਼ਿੰਦਗੀ ਵਿੱਚ ਅਮਲ ਕਰ ਲਈਏ ਤਾਂ ਸਾਡੀ ਜ਼ਿੰਦਗੀ ਸਕੂਨ ਅਤੇ ਮਿਠਾਸ ਨਾਲ ਭਰ ਸਕਦੀ ਹੈ। ਸੋ ਉਮੀਦ ਕਰਦੇ ਹਾਂ ਇਹ 4 ਮਿੰਟ ਦੀ ਵੀਡੀਓ ਤੁਹਾਡੇ ਜੀਵਨ ਵਿੱਚ ਗੂੜ੍ਹਾ ਅਸਰ ਪਾਵੇਗੀ। ਸੋ ਹਰ ਰੋਜ਼ ਕੁਝ ਨਵਾਂ ਸਿੱਖਣ ਅਤੇ ਜਾਣਨ ਲਈ ਆਪਣੇ channel The Moral of Sikhism ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।